ਫਰੂਟ ਦਾ, ਜੜੀ ਬੂਟੀਆਂ ਦਾ, ਫਲਾਂ ਦਾ, ਫੁੱਲਾਂ ਦਾ ਅਸੈਂਸ਼ੀਅਲ ਆਇਲ ਪਾਇਆ ਹੋਇਆ ਹੈ।
ਇਹ ਤਾਂ ਲਿਖਿਆ ਹੈ ਜੀ ਇਨਫਿਊਜ਼ਡ ਵਿਦ ਗੋਲਡ।
ਹਾਂ, ਮੈਂ ਕਹਿੰਦਾ ਦਿਖਾਊਂਗਾ ਸਰਟੀਫਿਕੇਟ, ਜਿਹੜੇ ਭੈਣ ਭਰਾ ਦੇ ਘਰੇ ਕੋਲੇ ਜਾਊਗਾ, ਉਹ ਡੱਬੇ ਦੇ ਵਿੱਚ ਸਰਟੀਫਿਕੇਟ ਅਟੈਚ ਹੋਊਗਾ।
ਅੱਛਾ, ਤੇ ਫਿਰ ਇਹ ਤੁਸੀਂ ਹਰ ਵੇਲੇ ਕਿਉਂ ਰੱਖਿਆ ਹੋਇਆ ਕੋਲ?
ਇਹ ਮੈਂ ਮੈਂ ਲੈ, ਮੈਂ ਮੈਨੂੰ ਨਹੀਂ ਐਨਰਜੀ ਦੀ ਲੋੜ? ਮੈਨੂੰ ਵੀ ਤਾਂ ਐਨਰਜੀ ਚਾਹੀਦੀ ਹੈ। ਤੁਸੀਂ ਮੇਰੀ ਉਮਰ ਦੇਖੋ ਕਿੰਨੀ ਹੋਊਗੀ।
ਤੁਹਾਡੀ ਉਮਰ ਹੋਊਗੀ ਚਾਲੀ ਪੰਤਾਲੀ ਸਾਲ।
ਹਾਂ, ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ।
ਕਿੰਨੀ ਜੀ?
ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ।
ਅੱਛਾ।
ਕੋਈ ਬਿਮਾਰੀ ਨਹੀਂ।
ਅੱਛਾ।
ਜਮਾ ਟਣਾ ਟਣ ਪਿਆ, ਦੇਖਿਆ ਸਰੀਰ ਸੈੱਟ ਪਿਆ। ਕੋਈ ਮੈਨੂੰ ਕਹਿੰਦਾ ਵੀ ਨਹੀਂ ਹੈਗਾ। ਹਰ ਕੋਈ ਕਹਿੰਦਾ, ਯਾਰ ਚੱਲ ਇੰਨੀ ਉਮਰ ਤਾਂ ਤੇਰੀ ਲੱਗਦੀ ਨਹੀਂ। ਪਰ ਇਹ ਇਹੀ ਚੀਜ਼ ਹੈ, ਆਪਾਂ ਜੜੀ ਬੂਟੀਆਂ ਵਾਲਾ, ਫਲਾਂ ਵਾਲਾ, ਫਰੂਟਾਂ ਵਾਲਾ ਇਹ ਫਾਰਮੂਲਾ ਵਰਤਦੇ ਰਹਿੰਦੇ ਹਾਂ।
ਇਹ ਕੀ ਵਰਤਦੀ ਕਿਵੇਂ ਨੇ ਜੀ?
ਇਹਦੀਆਂ ਵਰਤ- ਵਰਤਣ ਦਾ ਤਰੀਕਾ ਇਹ ਹੈ, ਪੰਜ ਤੋਂ ਸੱਤ ਬੂੰਦਾਂ ਡੇਲੀ ਲੈ ਲਓ।
ਠੀਕ ਹੈ।
ਰਾਤ ਨੂੰ ਦੋ ਘੰਟੇ ਪਹਿਲਾਂ ਪੈਣ ਲੱਗੇ ਲੈ ਲਓ ਤੇ ਤੁਸੀਂ ਪੰਜ ਤੋਂ ਸੱਤ ਬੂੰਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਅੱਛਾ। ਤੋਂ ਸੱਤ ਬੂੰਦਾਂ।